ਪਿੰਡ ਦਾ ਕੰਮ ਵੀ ਕਰਦਾ ਜੀ, ਬਾਕੀ ਦਾ ਮੇਰੇ ਪਿੰਡ ਦਾ ਚੌਂਕੀਦਾਰ ਆ ਜੀ।
ਹੂੰ ਕੀ ਮਾਮਲਾ ਕੀ ਹੋਇਆ?
ਮਾਮਲਾ ਇਹੀ ਸੀਗਾ ਸਰ, ਮੈਂ ਆਸਾ ਕਲੋਨੀ ਦੇ ਵਿੱਚ ਵੇਟਰ ਬਣਨ ਦਾ ਕੰਮ ਆਸਾ ਕਲੋਨੀ ਦੇ ਵਿੱਚ ਮੈਂ ਵੇਟਰ ਬਣਨ ਦਾ ਕੰਮ ਕਰਨ ਗਿਆ ਹੋਇਆ ਸੀਗਾ ਜੀ ਉੱਥੇ।
ਇੱਧਰ ਦੇਖੋ ਮੇਰੇ ਵੱਲ। ਇੱਧਰ ਦੇਖੋ ਮੇਰੇ ਵੱਲ। ਹੂੰ ਹੂੰ
ਅਤੇ ਇਹਨਾਂ ਨੇ ਕਿਤੇ ਫੋਨ ਕਰਿਆ ਹੋਇਆ ਮੇਰੇ ਪਿੰਡ ਦੇ ਮੁੰਡਿਆਂ ਨੂੰ ਜੀ, ਮੁੰਡੇ ਨੂੰ ਕਰਿਆ ਸੀਗਾ ਅਤੇ ਉਹਨੂੰ ਕਹਿੰਦਾ ਵੀ ਇੱਥੇ ਮੁੰਡਾ ਚੌ ਵੀ ਬਿੱਟੂ ਚੌਂਕੀਦਾਰ ਹੈਗਾ ਗਾ? ਕਹਿੰਦਾ ਵੀ ਹੈਗਾ ਗਾ। ਕਹਿੰਦਾ ਅਸੀਂ ਨੇ ਇੱਕ ਫਾਈਲ ਜੀ 'ਤੇ ਸਾਈਨ ਜੇ ਕਰਾਉਣੇ ਨੇਗੇ। ਉੱਥੇ ਉਹ ਗੱਡੀ ਲੈ ਕੇ ਆ ਗਏ ਜੀ। ਜਦ ਗੱਡੀ ਲੈ ਕੇ ਆ ਗਏ, ਚੱਲ ਮੈਨੂੰ ਉਹ ਮੁੰਡੇ ਨੇ ਕਹਿ ਤਾ ਵੀ ਤੈਨੂੰ ਸੱਦਦੇ ਨੇਗੇ।
ਹੂੰ
ਬਾਹਰ ਫੜਦੇ ਜਦੀ ਉਹਨਾਂ ਨੇ ਮੇਰੀ ਉੱਥੇ ਜਾ ਕੇ ਬਾਂਹ ਫੜ ਲਈ। ਬਾਂਹ ਫੜ ਕੇ ਜਦੀ ਕੁੱਟਦੇ ਕੁੱਟਦੇ ਜਦੀ ਉਹਨਾਂ ਨੇ ਮੈਨੂੰ ਗੱਡੀ 'ਚ ਸੱਟ ਲਿਆ ਜੀ। ਗੱਡੀ ਸੱਟ ਕੇ ਅੱਧੂ ਬਾਅਦ 'ਚ ਗੱਡੀ 'ਚ ਮੈਨੂੰ ਕੁੱਟਿਆ, ਗੱਡੀ ਦੇ ਵਿੱਚ ਧਮਕੀਆਂ ਦਿੰਦੇ ਰਹੇ। ਕਹਿੰਦਾ ਵੀ ਇੱਕ ਜਿਹੜਾ ਚੱਲਦਾ ਮੁੰਡਾ ਸੀ, ਕਹਿੰਦਾ ਵੀ ਇਹਨੂੰ ਉੱਥੇ ਲੈ ਚੱਲੋ ਆਪਣੇ ਟਿਕਾਣੇ 'ਤੇ, ਵੀ ਆਪਾਂ ਇਹਦਾ ਗਲਾ ਗਲ ਘੋਟ ਕੇ ਇਹਨੂੰ ਮਾਰੇ ਦੇਵਾਂਗੇ।
ਹੂੰ
ਫਿਰ ਦੂਸਰਾ ਸਾਡੇ ਪਿੰਡ ਵਾਲਾ ਗਾ, ਕਹਿੰਦਾ ਆਪਣੇ ਸਮਾਨ ਹੈਗਾ ਵੀ ਇਹਦੀ ਵਸਾਹ ਵਾਲੀ ਜਗ੍ਹਾ 'ਤੇ ਆਪਾਂ ਕਰੰਟ ਮਾਰ ਲਾਵਾਂਗੇ ਇਹਦੇ 'ਤੇ ਵੀ ਮਤਲਬ ਕਿ। ਫਿਰ ਅੱਧੂ ਬਾਅਦ ਵੀ ਪਿੰਡ ਵਗ ਗਏ, ਪਿੰਡੋਂ ਫਿਰ ਉਹਨਾਂ ਨੇ ਐਡਾ ਸਾਰਾ ਡੰਡਾ ਚੱਕਿਆ, ਮੇਰੇ ਆਹ ਬਾਹਾਂ 'ਤੇ ਮਾਰਿਆ ਜੀ, ਆਹ ਪੁੜਿਆਂ 'ਤੇ ਮਾਰਿਆ ਜੀ। ਉੱਥੇ ਵੀ ਮੈਨੂੰ ਬਹੁਤ ਕੁੱਟਿਆ ਜੀ। ਜੀ ਮੇਰੇ ਉਹਨਾਂ ਨੇ ਆਹ ਥੱਪੜ ਮਾਰ ਮਾਰ ਕੇ ਮੇਰਾ ਕੰਨ ਵੀ ਮਤਲਬ ਕਿ ਵੀ ਆਹ ਪੜਦਾ ਮੈਨੂੰ ਲੱਗਦਾ ਪਾੜ ਤਾਂ ਸੁਣਦਾ ਨਹੀਂ ਹੈਗਾ ਤੁਸੀਂ।
ਫਿਰ ਤੁਹਾਨੂੰ ਪੁਲਿਸ ਨੂੰ ਸੂਚਿਤ ਕੀਤਾ ਕੋਈ?
ਹਾਂਜੀ, ਅੱਜ ਕੁਛ ਕੀਤਾ ਜੀ। ਹਾਂ, ਦੋ ਮੇਰੇ ਪਿੰਡ ਦੇ, ਇੱਕ ਕੱਚਲ ਦਾ ਸੀਗਾ ਜੀ।
ਹੂੰ
ਇਹ ਤਾਂ ਇਹਨੂੰ ਕੋਈ ਸੁਣਵਾਈ ਨਹੀਂ ਹੋਈ ਹਾਲੇ ਤਾਈਂ।
ਹੂੰ ਕਿਉਂ ਕੁੱਟਿਆ ਕਿਉਂ ਆ?
ਪਤਾ ਨਹੀਂ ਜੀ ਕਿਹੜੀ ਕੋਈ ਰੰਜਿਸ਼ ਨਹੀਂ, ਇਹ ਤਾਂ ਕਹਿ ਰਿਹਾ ਜੀ, ਦੱਸ ਰਿਹਾ।
ਹੂੰ
ਇਹ ਤਾਂ ਵਿਚਾਰਾ ਉਰੋਂ ਨਾਭਿਓਂ ਕੁੱਟਦੇ ਲੈ ਕੇ ਗਏ ਨੇ, ਪਿੰਡ ਬਹੁਤ ਜਾ ਕੇ ਕੁੱਟਿਆ, ਰਾਹ 'ਚ ਕੁੱਟਿਆ ਜੀ।
ਹੂੰ
ਇਹਨੂੰ ਕਰੰਟ ਲਾਉਣ ਦੀ ਵੀ ਉਹ ਕਰਿਆ ਵੀ ਕਰੰਟ ਲਾਵਾਂਗੇ, ਨਾਲੇ ਇਹਨੂੰ ਵੀ ਉਹ ਟਿਕਾਣੇ 'ਤੇ ਲੈ ਚੱਲੋ ਵੀ ਇਹਨੂੰ ਖਤਮੇ ਕਰ ਦਿੰਦੇ ਹਾਂ।
ਹੂੰ ਹੂੰ
ਆਹ ਚੱਕਰ ਹੈ ਜੀ। ਇਹ ਤਾਂ ਵਿਚਾਰਾ ਗਰੀਬ ਬੰਦਾ, ਬੱਚੇ ਪਾਲਦਾ। ਇਹ 'ਤੇ ਬਣਦੀ ਕਾਰਵਾਈ ਹੋ ਜਾਏ, ਜੇ ਨਾ ਹੋਈ ਜੀ ਤਾਂ ਅਸੀਂ ਕੱਲ੍ਹ ਨੂੰ ਚੌਂਕ ਘੇਰਾਂਗੇ ਬੋੜਾਂ ਗੇਟ ਜੀ।
ਹੂੰ
ਇਹਨਾਂ ਤਾਂ ਕੁਛ ਨਹੀਂ ਜੀ, ਇਹ ਤਾਂ ਦਿਹਾੜੀ ਹੀ ਕਰਦਾ ਵਿਚਾਰਾ ਜਾਂ ਚੌਂਕੀਦਾਰ ਦਾ ਕੰਮ ਕਰਦਾ ਪਿੰਡ ਦਾ। ਬੰਦਾ ਹੀ ਬਹੁਤ ਵਧੀਆ ਜੀ ਸਾਡੇ ਪਿੰਡ।
ਪਿੰਡੋਂ ਵਧੀਆ ਬੰਦਾ,
ਹਾਂਜੀ ਹਾਂ, ਸਾਰਾ ਵਿਹੜਾ ਇਹਦੇ ਨਾਲ ਆ ਜੀ, ਸਾਰੀ ਦੁਨੀਆ ਨਾਲ ਆ ਜੀ।
ਇਹ ਗਰੀਬ ਪਰਿਵਾਰ ਤੋਂ?
ਹਾਂ, ਗਰੀਬ ਪਰਿਵਾਰ ਚੋਂ ਰਮਦਾਸ ਹੀ ਹੈ ਜੀ।
ਇਹਦੇ ਘਰ ਵਾਲੇ, ਬੱਚੇ?
ਬੱਚਾ ਮੁੰਡਾ ਜੀ ਇੱਕ ਵਿਚਾਰਾ, ਉਹ ਮੁੰਡਾ ਹੀ ਪਾਲਦਾ ਤਾਂ।
ਅੱਛਾ, ਘਰ ਵਾਲੀ?
ਘਰ ਵਾਲੀ ਨਹੀਂ ਹੈਗੀ ਜੀ, ਤਲਾਕ ਹੋਇਆ ਵਿਚਾਰੇ ਦਾ।
ਸਾਡੇ ਕੋਲੇ ਜੀ ਬਿੱਟੂ ਸਿੰਘ ਨਾਂ ਦੇ ਬੰਦੇ ਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਉਹਦੀ ਕੱਲ੍ਹ ਦੋ ਤਿੰਨ ਬੰਦਿਆਂ ਦੇ ਨਾਂ ਲਿਖਿਆ ਸੀ ਉਹਨੇ ਵੀ ਸ ਮੇਰੀ ਕੁੱਟਮਾਰ ਕੀਤੀ ਹੈ ਜੀ, ਅਤੇ ਉਹਦੇ ਸੰਬੰਧ 'ਚ ਅੱਜ ਉਹ ਐਡਮਿਟ ਹੋਏ ਨੇ ਹੋਸਪਿਟਲ 'ਚ। ਐਮ ਐਲ ਆਰ ਸਾਡੇ ਕੋਲ ਆਈ ਹੋਈ ਹੈ, ਸਾਡੇ ਆਈ ਓ ਗਏ ਹੋਏ ਨੇ ਜੀ। ਜੋ ਬਿਆਨ ਹੋਊਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।